ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਬਲਰਾਮਪੁਰ ਨਾਂ ਦੇ ਪਿੰਡ ਵਿੱਚ ਠਾਕੁਰ ਨਰਿੰਦਰ ਪ੍ਰਤਾਪ ਦਾ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲੇ ਜੱਟ, ਜਿਨ੍ਹਾਂ ਦਾ ਨਾਂ ਅਮਰ ਸਿੰਘ ਸੀ, ਉਹਨਾਂ ਨਾਲ ਉਹਨਾਂ ਦੀ ਗੂੜ੍ਹੀ ਦੋਸਤੀ ਸੀ। ਠਾਕੁਰ ਨਰਿੰਦਰ ਪ੍ਰਤਾਪ ਤੇ ਅਮਰ ਸਿੰਘ ਇਕੱਠੇ ਪਲ ਕੇ ਵੱਡੇ ਹੋਏ ਸਨ। ਦੋਵੇਂ ਇੱਕ ਗੁਆਂਢ ਵਿੱਚ ਰਹਿੰਦੇ ਸਨ, ਇਸ ਲਈ ਸਕੂਲ ਵੀ ਨਾਲ ਹੀ ਜਾਂਦੇ। ਹੱਸਣਾ, ਖੇਡਣਾ, ਕੁੱਦਣਾ ਸਭ ਕੁਝ ਇਕੱਠੇ ਕਰਦੇ। ਠਾਕਰ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਵਧੀਆ ਘਰ, ਰੁਪਈਆ, ਪੈਸਾ ਸਭ ਕੁਝ ਉਹਨਾਂ ਦੇ ਕੋਲ ਸੀ। ਪਰ ਅਮਰ ਸਿੰਘ ਦਾ ਪਰਿਵਾਰ ਗਰੀਬ ਸੀ, ਜੱਟ ਪਰਿਵਾਰ ਸੀ, ਖੇਤੀਬਾੜੀ ਤੇ ਨਿਰਭਰ ਕਰਦੇ ਸੀ। ਬਹੁਤ ਮਿਹਨਤ ਕਰਦੇ, ਅੰਨ ਉਗਾ ਕੇ ਆਪਣਾ ਪੇਟ ਪਾਲਦੇ। ਇਹ ਉਸ ਜ਼ਮਾਨੇ ਦੀ ਗੱਲ ਆ ਜਦੋਂ ਜਾਤ ਪਾਤ, ਊਚ ਨੀਚ, ਗਰੀਬ ਅਮੀਰ ਦਾ ਭੇਦਭਾਵ ਬਹੁਤ ਹੁੰਦਾ ਸੀ। ਵੈਸੇ ਤਾਂ ਠਾਕਰ ਤੇ ਜੱਟ ਦੋਵੇਂ ਇਕੱਠੇ ਪਲ ਕੇ ਵੱਡੇ ਹੋਏ, ਦੋਵਾਂ ਵਿੱਚ ਗੂੜ੍ਹੀ ਦੋਸਤੀ ਸੀ। ਪਰ ਪਰਿਵਾਰ ਵਿੱਚ ਦੇਖਾ ਦੇਖੀ ਠਾਕਰ ਨਰਿੰਦਰ ਪ੍ਰਤਾਪ ਦੇ ਮਨ ਵਿੱਚ ਵੀ ਇਹ ਗੱਲ ਆ ਗਈ ਸੀ ਕਿ ਮੇਰੀ ਇਸ ਨਾਲ ਦੋਸਤੀ ਆ, ਉਹ ਤੇ ਠੀਕ ਆ, ਪਰ ਹੈ ਤਾਂ ਇਹ ਗਰੀਬ ਹੀ, ਗਰੀਬਾਂ ਤੋਂ ਥੋੜੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਜਦੋਂ ਕੰਮ ਪਵੇ ਇਹਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਵਾ। ਹੁਣ ਬਚਪਨ ਦੀ ਦੋਸਤੀ ਵਿੱਚ ਤੇ ਜਵਾਨੀ ਦੀ ਦੋਸਤੀ ਵਿੱਚ ਥੋੜਾ ਜਿਹਾ ਫਰਕ ਆ ਗਿਆ ਸੀ। ਬਚਪਨ ਦੀ ਦੋਸਤੀ ਵਿੱਚ ਠਾਕਰ ਜਦੋਂ ਜੱਟ ਨੂੰ ਆਪਣੇ ਨਾਲ ਖੇਡਣ ਲਈ ਬੁਲਾਉਂਦਾ ਤਾਂ ਕੋਈ ਭੇਦਭਾਵ ਨਾ ਹੁੰਦਾ, ਸਿਰਫ ਦੋਵੇਂ ਨਾਲ ਖੇਡਦੇ ਤੇ ਜੋ ਵੀ ਆਪਣਾ ਖਾਣਾ ਹੁੰਦਾ ਉਹਨੂੰ ਵੰਡ ਕੇ ਖਾਂਦੇ। ਪਰ ਹੁਣ ਗੱਲ ਵੱਖਰੀ ਸੀ। ਹੁਣ ਉਹ ਦੋਵੇਂ ਵੱਡੇ ਹੋ ਗਏ ਸਨ, ਉਹਨਾਂ ਦੇ ਕੰਮ ਤੇ ਉਹਨਾਂ ਦੀ ਹੈਸੀਅਤ ਵਿੱਚ ਵੀ ਫਰਕ ਆ ਗਿਆ ਸੀ ਤੇ ਇਹ ਫਰਕ ਆਇਆ ਠਾਕੁਰ ਸਾਹਿਬ ਵਿੱਚ ਵੀ। ਪਰ ਜੱਟ ਉਹ ਤਾਂ ਆਪਣੇ ਦੋਸਤ ਦੀ ਇੱਕ ਆਵਾਜ਼ ਤੇ ਭੱਜਿਆ ਆਉਂਦਾ, ਪੂਰਾ ਦਿਨ ਮਿਹਨਤ ਕਰਦਾ ਤੇ ਸ਼ਾਮ ਨੂੰ ਜਦੋਂ ਉਸ ਦਾ ਮਿੱਤਰ ਕਿਸੇ ਕੰਮ ਲਈ ਬੁਲਾਉਂਦਾ ਤਾਂ ਦੌੜਿਆ ਆਉਂਦਾ। ਬਚਪਨ ਵਿੱਚ ਜਿੱਥੇ ਠਾਕਰ ਆਪਣੇ ਦੋਸਤ ਅਮਰ ਸਿੰਘ ਨੂੰ ਖੇਡਣ ਲਈ ਬੁਲਾਉਂਦਾ ਸੀ ਤੇ ਉਸ ਨਾਲ ਕੋਈ ਭੇਦਭਾਵ ਨਹੀਂ ਕਰਦਾ ਸੀ, ਉੱਥੇ ਹੀ ਹੁਣ ਠਾਕਰ ਵੱਡਾ ਹੋਣ ਤੋਂ ਬਾਅਦ ਭੇਦਭਾਵ ਤੇ ਉਤਰ ਆਇਆ। ਉਹ ਸਿਰਫ ਜਦੋਂ ਕੰਮ ਪੈਂਦਾ ਤਾਂ ਹੀ ਜੱਟ ਨੂੰ ਬੁਲਾਉਂਦਾ। ਗੱਲਾਂ ਵਿੱਚ ਮਠਾਸ ਘੋਲ ਕੇ ਗੱਲ ਤਾਂ ਇਦਾਂ ਕਰਦਾ ਵੀ ਜਿਵੇਂ ਅਜੇ ਵੀ ਉਹੀ ਬਚਪਨ ਵਾਲੀ ਦੋਸਤੀ ਆ, ਪਿਆਰ ਆ, ਪਰ ਅੰਦਰੋਂ ਅੰਦਰੋਂ ਉਹਦੇ ਮਨ ਵਿੱਚ ਕਪਟ ਸੀ। ਉਹ ਉਸ ਤੋਂ ਗਰੀਬ ਆਦਮੀ ਸਮਝ ਕੇ ਆਪਣੇ ਕੰਮ ਕਰਵਾਉਂਦਾ ਰਹਿੰਦਾ ਤੇ ਚਾਰ ਲੋਕਾਂ ਵਿੱਚ ਬਹਿਸ ਕਰਨ ਤੋਂ ਵੀ ਨਾ ਹਟਦਾ। ਇੱਕ ਵਾਰ ਦੀ ਗੱਲ ਆ ਵੀ ਬਚਪਨ ਵਿੱਚ ਅਮਰ ਸਿੰਘ ਕੋਲ ਜੁੱਤੇ ਨਹੀਂ ਸਨ ਤੇ ਉਸ ਨੂੰ ਆਪਣੇ ਰਿਸ਼ਤੇਦਾਰ ਦੇ ਵਿਆਹ ਵਿੱਚ ਕਿਤੇ ਜਾਣਾ ਸੀ, ਤਾਂ ਨਰਿੰਦਰ ਸਿੰਘ ਨੇ ਉਹਨੂੰ ਆਪਣੇ ਜੁੱਤੇ ਦੇ ਦਿੱਤੇ। ਜੁੱਤੇ ਵੀ ਉਹ ਦਿੱਤੇ ਜਿਹੜੇ ਉਹ ਕਦੀ ਪਹਿਨਦਾ ਵੀ ਨਹੀਂ ਸੀ, ਪਾਉਂਦਾ ਵੀ ਨਹੀਂ ਸੀ ਤੇ ਸੁੱਟਣ ਲਈ ਰੱਖੇ ਹੋਏ ਸਨ। ਉਹ ਉਸਨੇ ਚੁੱਕ ਕੇ ਅਮਰ ਸਿੰਘ ਨੂੰ ਦੇ ਦਿੱਤੇ।
ਉਹ ਪੁਰਾਣੇ ਜਿਹੜੇ ਜੁੱਤੇ ਸੀ ਉਹ ਠਾਕਰ ਲਈ ਤਾਂ ਬੇਕਾਰ ਸਨ, ਪਰ ਜੱਟ ਅਮਰ ਸਿੰਘ ਲਈ ਤਾਂ ਉਹ ਬਿਲਕੁਲ ਨਵੇਂ ਵਰਗੇ ਸਨ। ਠਾਕਰ ਇਸ ਗੱਲ ਨੂੰ ਲੈ ਕੇ ਚਾਰ ਲੋਕਾਂ ਵਿੱਚ ਉਸ ਦਾ ਮਜ਼ਾਕ ਉਡਾਉਂਦਾ ਰਹਿੰਦਾ ਕਿ ਇਸ ਕੋਲ ਤਾਂ ਜੁੱਤੀਆਂ ਦਾ ਜੋੜਾ ਵੀ ਨਹੀਂ ਹੈਗਾ, ਮੈਂ ਉਹ ਜੁੱਤੇ ਇਹਨੂੰ ਦਿੱਤੇ ਸਨ ਜਿਨ੍ਹਾਂ ਨੂੰ ਮੈਂ ਸੁੱਟਣ ਲਈ ਰੱਖਿਆ ਹੋਇਆ ਸੀ। ਤੇ ਇਹ ਗੱਲ ਠਾਕਰ ਨੇ ਇੱਕ ਦੋ ਲੋਕਾਂ ਦੇ ਸਾਹਮਣੇ ਨਹੀਂ, ਲਗਭਗ ਪੂਰੇ ਪਿੰਡ ਦੇ ਸਾਹਮਣੇ ਕਈ ਵਾਰਾਂ ਕਹਿ ਦਿੱਤੀ ਸੀ ਤੇ ਇਸ ਤਰ੍ਹਾਂ ਉਹ ਜੱਟ ਦਾ ਮਜ਼ਾਕ ਉਡਾਉਂਦਾ ਰਿਹਾ। ਜੱਟ ਨੂੰ ਇਹ ਗੱਲ ਚੰਗੀ ਤਾਂ ਨਾ ਲੱਗਦੀ, ਪਰ ਵਿਚਾਰਾ ਕਰ ਵੀ ਕੀ ਸਕਦਾ ਸੀ, ਇਸ ਲਈ ਮਨ ਮਾਰ ਕੇ ਚੁੱਪ ਰਹਿ ਜਾਂਦਾ। ਫਿਰ ਵੀ ਉਹ ਆਪਣੀ ਮਿੱਤਰਤਾ ਜਿਹੜੀ ਬੜੇ ਚੰਗੇ ਤਰੀਕੇ ਨਾਲ ਨਿਭਾਈ ਜਾ ਰਿਹਾ ਸੀ। ਇੱਕ ਵਾਰ ਦੀ ਗੱਲ ਆ, ਠਾਕਰ ਨਰਿੰਦਰ ਦੀ ਪਤਨੀ ਜੋ ਬੜੀ ਆਲਸੀ ਸੀ, ਰਾਤ ਨੂੰ ਤਿਜੋਰੀ ਦਾ ਤਾਲਾ ਲਗਾਉਣਾ ਭੁੱਲ ਗਈ। ਠਾਕਰ ਸਾਹਿਬ ਕਿਤੇ ਬਾਹਰ ਗਏ ਹੋਏ ਸੀ, ਖੂਬ ਚੇਤਾਵਨੀ ਦੇ ਕੇ ਗਏ ਸੀ, ਨੌਕਰਾਂ ਤੇ ਨਜ਼ਰ ਰੱਖਣਾ, ਤਿਜੋਰੀ ਦਾ ਧਿਆਨ ਰੱਖਣਾ, ਚੰਗੀ ਤਰ੍ਹਾਂ ਸੰਭਾਲ ਕੇ ਧਨ ਦੌਲਤ ਰੱਖਣਾ, ਪਰ ਆਲਸੀ ਸੁਭਾਅ ਦੇ ਕਾਰਨ ਉਹਨਾਂ ਦੀ ਪਤਨੀ ਤਾਲਾ ਲਗਾਉਣਾ ਭੁੱਲ ਗਈ, ਜਿਸ ਨਾਲ ਇੱਕ ਨੌਕਰ ਦੀ ਨਜ਼ਰ ਤਿਜੋਰੀ ਤੇ ਪਈ ਤੇ ਉਹਨੇ ਕੀ ਕੀਤਾ, ਉਹਨੇ ਤਿਜੋਰੀ ਤੇ ਹੱਥ ਸਾਫ਼ ਕਰ ਦਿੱਤਾ ਤੇ ਸਾਰਾ ਜੋ ਗਹਿਣਾ ਗੱਟਾ ਸੀ ਸਾਰਾ ਸਾਰਾ ਕੁਝ ਚੁਰਾ ਲਿਆ। ਜਦੋਂ ਠਾਕਰ ਸਾਹਿਬ ਘਰ ਆਏ ਤਾਂ ਘਰ ਵਿੱਚ ਰੋਣਾ ਪਿੱਟਣਾ ਮੱਚਿਆ ਹੋਇਆ ਸੀ। ਪਤਾ ਚੱਲਿਆ ਵੀ ਪੂਰੀ ਜ਼ਿੰਦਗੀ ਦੀ ਕਮਾਈ ਚੋਰੀ ਹੋ ਗਈ। ਪਤਨੀ ਤੇ ਬਹੁਤ ਗੁੱਸਾ ਹੋਈ, ਪਰ ਹੁਣ ਹੋ ਕੀ ਸਕਦਾ ਸੀ। ਜੂਨ ਦੀ ਗਰਮੀ ਵਿੱਚ ਖੇਤਾਂ ਵਿੱਚ ਪਤਾ ਹੀ ਨਹੀਂ ਕਿਸ ਤਰ੍ਹਾਂ ਅੱਗ ਲੱਗ ਗਈ ਤੇ ਪੂਰੀ ਫਸਲ ਵੀ ਜਿਹੜੀ ਠਾਕੁਰ ਸਾਹਿਬ ਦੀ ਸੜ ਕੇ ਸੁਆਹ ਹੋ ਗਈ। ਭਗਵਾਨ ਚਾਰੇ ਪਾਸਿਓਂ ਉਹਨਾਂ ਤੇ ਜਿਵੇਂ ਕਹਿਰ ਬਰਸਾ ਰਿਹਾ ਸੀ, ਉਹਨਾਂ ਦਾ ਸਭ ਕੁਝ ਬਰਬਾਦ ਹੋ ਗਿਆ। ਹੁਣ ਤਾਂ ਐਨੀ ਤੰਗੀ ਆ ਗਈ ਵੀ ਖਾਣ ਦੇ ਲਾਲੇ ਪੈਣ ਲੱਗੇ। ਜਾਤ ਦੇ ਠਹਿਰੇ ਠਾਕਰ, ਕਿਸੇ ਤੋਂ ਮਦਦ ਮੰਗਣ ਵਿੱਚ ਵੱਡੀ ਸ਼ਰਮ ਆਉਂਦੀ ਸੀ। ਜਦੋਂ ਹਾਲਤ ਬਦ ਤੋਂ ਬਦਤਰ ਹੋ ਗਈ ਤਾਂ ਇੱਕ ਦਿਨ ਠਾਕੁਰ ਸਾਹਿਬ ਨੇ ਸੋਚਿਆ ਵੀ ਕਿਉਂ ਨਾ ਜਾ ਕੇ ਪਰਦੇਸ ਵਿੱਚ ਕੋਈ ਨੌਕਰੀ ਕਰ ਲਈ ਜਾਵੇ। ਆਪਣੇ ਪਿੰਡ ਵਿੱਚ ਕੋਈ ਨੌਕਰੀ ਕਰਾਂਗਾ ਤਾਂ ਲੋਕ ਮੇਰੇ ਤੇ ਹੱਸਣਗੇ, ਓਏ ਇੱਥੇ ਮੇਰੀ ਕੋਈ ਇੱਜ਼ਤ ਆ। ਕਹਿੰਦੇ ਹਨ ਨਾ ਵੀ ਦੇਸ ਚੋਰੀ ਪਰਦੇਸ ਭੀਖ ਬਰਾਬਰ ਹੁੰਦਾ ਵਾ, ਪਰ ਇਕੱਲਾ ਜਾਵੇ ਕਿਵੇਂ? ਇੰਨੀ ਐਸ਼ੋ ਆਰਾਮ ਨਾਲ ਉਹਨੂੰ ਜੀਣ ਦੀ ਆਦਤ ਸੀ। ਜਿੱਥੇ ਜਾਂਦੇ ਨੌਕਰਾਂ ਦੇ ਨਾਲ ਜਾਂਦੇ ਸੀ, ਨੌਕਰ ਉਹਨਾਂ ਦੇ ਨਾਲ ਜਾਂਦੇ ਹੈਗੇ ਸੀ ਤੇ ਨੌਕਰਾਂ ਤੋਂ ਆਪਣਾ ਕੰਮ ਕਰਵਾਉਂਦੇ ਸਨ। ਪਰ ਉਦੋਂ ਉਹਨਾਂ ਦੇ ਮਨ ਵਿੱਚ ਇੱਕ ਵਿਚਾਰ ਆਇਆ ਵੀ ਕਿਉਂ ਨਾ ਜੱਟ ਅਮਰ ਸਿੰਘ ਨੂੰ ਆਪਣੇ ਨਾਲ ਲੈ ਜਾਵਾਂ, ਉਹ ਵੀ ਚਾਰ ਪੈਸੇ ਉੱਥੋਂ ਕਮਾ ਕੇ ਲੈ ਆਊਗਾ ਤੇ ਮੇਰੀ ਵੀ ਮਦਦ ਹੋ ਜਾਊਗੀ। ਇਹੀ ਸੋਚ ਕੇ ਉਹ ਅਮਰ ਸਿੰਘ ਕੋਲ ਜਾ ਕੇ ਇਹੀ ਸੋਚ ਕੇ ਉਹ ਅਮਰ ਸਿੰਘ ਕੋਲ ਪਹੁੰਚਿਆ ਤੇ ਉਹਨੂੰ ਸਾਰੀ ਗੱਲ ਦੱਸੀ ਵੀ ਮਿੱਤਰ, ਚਲੋ ਪਰਦੇਸ ਵਿੱਚ ਕਿਤੇ ਨੌਕਰੀ ਕਰਕੇ ਧਨ ਕਮਾ ਕੇ ਲਿਆਵੇ, ਪਿੰਡ ਵਿੱਚ ਵੈਸੇ ਵੀ ਰੱਖਿਆ ਵੀ ਕੀ ਹੈ, ਤੂੰ ਤਾਂ ਦੇਖ ਹੀ ਲਿਆ, ਪੂਰੇ ਦਿਨ ਹਲ ਚਲਾ ਕੇ ਭਲਾ ਕਿੰਨਾ ਕੁ ਕਮਾ ਲੈਂਦਾ ਵਾ, ਬਸ ਪੇਟ ਹੀ ਭਰਦਾ ਵਾ। ਬੱਚਿਆਂ ਦੇ ਵਿਆਹ ਸ਼ਾਦੀ ਵੀ ਕਰਨੀ ਆ ਤਾਂ ਆਮਦਨ ਤਾਂ ਵਧਾਉਣੀ ਪਊਗੀ ਨਾ।
ਅਮਰ ਸਿੰਘ ਨੂੰ ਵੀ ਠਾਕੁਰ ਦੀ ਗੱਲ ਚੰਗੀ ਲੱਗੀ। ਉਹ ਆਪਣੀ ਪਤਨੀ ਨੂੰ ਜੋ ਉਹਦੇ ਕੋਲ ਥੋੜ੍ਹਾ ਬਹੁਤਾ ਧਨ ਸੀ ਉਹ ਦੇ ਕੇ ਠਾਕੁਰ ਦੇ ਨਾਲ ਚੱਲਣ ਲਈ ਤਿਆਰ ਹੋ ਗਿਆ। ਇੱਧਰ ਠਾਕੁਰ ਨੇ ਵੀ ਆਪਣੇ ਕੋਲ ਬਚੀ ਇੱਕੋ ਇੱਕ ਆਪਣੀ ਸੋਨੇ ਦੀ ਜਿਹੜੀ ਅੰਗੂਠੀ ਆਪਣੀ ਪਤਨੀ ਨੂੰ ਦਿੱਤੀ ਤੇ ਕਿਹਾ ਕਿ ਜਦੋਂ ਤੱਕ ਮੈਂ ਆਵਾਂ ਇਸ ਨਾਲ ਆਪਣਾ ਖਾਣਾ ਖਰਚਾ ਜਿਹੜਾ ਉਹ ਚਲਾ ਲੈਣਾ। ਦੋਵੇਂ ਆਪਣੇ ਘਰੋਂ ਵਿਦਾ ਲੈ ਕੇ ਪਰਦੇਸ ਲਈ ਤੁਰ ਪਏ। ਥੋੜ੍ਹਾ ਬਹੁਤ ਖਾਣਾ ਜੱਟ ਆਪਣੇ ਨਾਲ ਲੈ ਆਇਆ। ਰਸਤੇ ਵਿੱਚ ਜਿੱਥੇ ਰੁਕਦੇ ਉੱਥੇ ਹੀ ਖਾਂਦੇ ਤੇ ਅੱਗੇ ਚੱਲ ਪੈਂਦੇ। ਦੋਵੇਂ ਪੈਦਲ ਹੀ ਯਾਤਰਾ ਕਰ ਰਹੇ ਸਨ। ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਦੋਵੇਂ ਇੱਕ ਸ਼ਹਿਰ ਵਿੱਚ ਪਹੁੰਚੇ। ਸ਼ਹਿਰ ਵਿੱਚ ਜਾ ਕੇ ਜੱਟ ਨੇ ਮਜ਼ਦੂਰੀ ਦਾ ਕੰਮ ਕਰ ਲਿਆ, ਪਰ ਠਾਕਰ ਤਾਂ ਠਹਿਰੇ। ਠਾਕਰ ਉਸ ਨੂੰ ਤਾਂ ਮਜ਼ਦੂਰੀ ਕਰਨ ਵਿੱਚ ਵੱਡੀ ਸ਼ਰਮ ਆ ਰਹੀ ਸੀ, ਪਰ ਕੀ ਕਰਦਾ, ਤੰਗੀ ਇੰਨੀ ਸੀ ਕਿ ਜੇਬ ਵਿੱਚ ਕੁਝ ਵੀ ਨਹੀਂ ਸੀ। ਉਸ ਨੂੰ ਵੀ ਮਜ਼ਦੂਰੀ ਦਾ ਕੰਮ ਕਰਨਾ ਪਿਆ। ਦੋਵੇਂ ਪੂਰੇ ਦਿਨ ਮਜ਼ਦੂਰੀ ਕਰਦੇ ਤੇ ਰਾਤ ਨੂੰ ਇੱਕ ਮੰਦਰ ਦੇ ਕੋਲ ਆ ਕੇ ਬੈਠ ਜਾਂਦੇ। ਦੋਵਾਂ ਨੇ ਨਿਸ਼ਚੈ ਕੀਤਾ ਸੀ ਕਿ ਜੋ ਵੀ ਅਸੀਂ ਕਮਾਵਾਂਗੇ ਥੋੜ੍ਹਾ ਥੋੜ੍ਹਾ ਬਚਾਵਾਂਗੇ ਤੇ ਥੋੜ੍ਹੇ ਨਾਲ ਆਪਣਾ ਪੇਟ ਭਰ ਲਵਾਂਗੇ। ਇਹੀ ਸੋਚ ਕੇ ਦੋਵੇਂ ਆਪਣੇ ਦਿਨ ਕੱਟ ਰਹੇ ਸਨ। ਪਰ ਇੱਕ ਸਮਾਂ ਅਜਿਹਾ ਵੀ ਆਇਆ ਕਿ ਭਾਰੀ ਵਰਖਾ ਦੇ ਕਾਰਨ ਉਹਨਾਂ ਨੂੰ ਦੋ ਤਿੰਨ ਦਿਨ ਤੱਕ ਕੋਈ ਕੰਮ ਹੀ ਨਾ ਮਿਲਿਆ। ਜਦੋਂ ਕੰਮ ਨਾ ਮਿਲਿਆ ਤਾਂ ਦੋ ਚਾਰ ਪੈਸੇ ਜੋ ਉਹਨਾਂ ਨੇ ਹੁਣ ਤੱਕ ਕਮਾਏ ਸਨ, ਜੋੜੇ ਸਨ, ਉਹ ਵੀ ਖਰਚ ਹੋ ਗਏ। ਇੱਕ ਦਿਨ ਉਹਨਾਂ ਕੋਲ ਇੱਕ ਰੁਪਈਆ ਵੀ ਖਾਣ ਲਈ ਨਾ ਬਚਿਆ। ਹੁਣ ਦੋਵਾਂ ਦੇ ਪੇਟ ਵਿੱਚ ਚੂਹੇ ਕੁੱਦ ਰਹੇ ਸਨ। ਉਸੇ ਦਿਨ ਮੰਦਰ ਤੇ ਕਿਸੇ ਸੇਠ ਨੇ ਭੰਡਾਰਾ ਲਗਾਇਆ ਹੋਇਆ ਸੀ। ਭੰਡਾਰਾ ਕੀ, ਗਰੀਬਾਂ ਨੂੰ ਦਾਨ ਦਕਸ਼ਨਾ ਦੇ ਕੇ ਖਾਣਾ ਖਿਲਾਇਆ ਜਾ ਰਿਹਾ ਸੀ। ਹੁਣ ਦੋਵਾਂ ਦੇ ਮੂੰਹ ਵਿੱਚ ਪਾਣੀ ਆ ਗਿਆ, ਪਰ ਦੋਵਾਂ ਨੇ ਘਰੋਂ ਚੱਲਣ ਤੋਂ ਪਹਿਲਾਂ ਨਿਸ਼ਚੈ ਕੀਤਾ ਸੀ ਕਿ ਭੀਖ ਮੰਗ ਕੇ ਕਦੇ ਨਾ ਖਾਵਾਂਗੇ, ਮਿਹਨਤ ਕਰਕੇ ਹੀ ਕਮਾਵਾਂਗੇ ਤੇ ਉਹ ਖਾਵਾਂਗੇ। ਪਰ ਅੱਜ ਹਾਲਤ ਇਹ ਸੀ ਕਿ ਦੋ ਦਿਨ ਤੋਂ ਉਹਨਾਂ ਦੇ ਪੇਟ ਵਿੱਚ ਅੰਨ ਦਾ ਇੱਕ ਦਾਣਾ ਵੀ ਨਹੀਂ ਸੀ ਗਿਆ। ਇੱਧਰ ਜਦੋਂ ਉਹ ਸੇਠ ਜਿਹੜਾ ਸੀ ਉਹ ਹਲਵਾ ਪੂਰੀ ਗਰੀਬਾਂ ਨੂੰ ਵੰਡ ਰਿਹਾ ਸੀ ਤਾਂ ਦੋਵਾਂ ਦੇ ਮੂੰਹ ਵਿੱਚ ਪਾਣੀ ਆ ਗਿਆ ਤੇ ਉਹਨਾਂ ਤੋਂ ਰੁਕਿਆ ਨਾ ਗਿਆ। ਪਰ ਉੱਥੇ ਇੱਕ ਨਿਯਮ ਸੀ ਕਿ ਆਪਣਾ ਭਾਂਡਾ ਲੈ ਕੇ ਆਓ ਤੇ ਸੇਠ ਉਸੇ ਵਿੱਚ ਪਾ ਕੇ ਖਾਣਾ ਦੇਵੇਗਾ, ਫਿਰ ਖਾਓ। ਪਰ ਉਹਨਾਂ ਦੋਵਾਂ ਕੋਲ ਤਾਂ ਇਸ ਸਮੇਂ ਕੋਈ ਭਾਂਡਾ ਹੀ ਨਹੀਂ ਸੀ। ਤਦ ਹੀ ਜੱਟ ਦੀ ਨਜ਼ਰ ਮੰਦਰ ਦੇ ਕੋਲ ਬੈਠੇ ਇੱਕ ਘੁਮਿਆਰ ਤੇ ਪਈ, ਜੋ ਮਿੱਟੀ ਦੇ ਭਾਂਡੇ ਵੇਚ ਰਿਹਾ ਸੀ। ਉਸ ਕੋਲ ਮਿੱਟੀ ਦੇ ਬਣੇ ਹੋਏ ਕਟੋਰੇ ਵੀ ਸਨ। ਜੱਟ ਉਸ ਕੋਲ ਪਹੁੰਚਿਆ ਤੇ ਬੋਲਿਆ ਵੀ ਵੀਰ, ਸਾਨੂੰ ਮਿੱਟੀ ਦੇ ਦੋ ਕਟੋਰੇ ਦੇ ਦੇ, ਸਾਨੂੰ ਭੰਡਾਰੇ ਤੋਂ ਪ੍ਰਸ਼ਾਦ ਲੈਣਾ ਵਾ। ਦੇਖ, ਮੇਰੇ ਕੋਲ ਅਜੇ ਪੈਸੇ ਨਹੀਂ ਆ, ਪਰ ਜਦੋਂ ਮੈਨੂੰ ਕੰਮ ਮਿਲੇਗਾ ਕਮਾ ਕੇ ਸਭ ਤੋਂ ਪਹਿਲਾਂ ਮੈਂ ਤੇਰੇ ਪੈਸੇ ਤੈਨੂੰ ਵਾਪਸ ਕਰ ਦਾਂਗਾ। ਇਹ ਗੱਲ ਸੁਣ ਕੇ ਕੁਮ੍ਹਾਰ ਨੂੰ ਵੀ ਉਹਨਾਂ ਤੇ ਬੜੀ ਜਿਹੜੀ ਦਇਆ ਆ ਗਈ ਤੇ ਉਹਨੇ ਦੋ ਮਿੱਟੀ ਦੇ ਕਟੋਰੇ ਉਹਨਾਂ ਨੂੰ ਫੜਾ ਦਿੱਤੇ। ਕਟੋਰੇ ਲੈ ਕੇ ਸਿੱਧਾ ਜੱਟ ਠਾਕੁਰ ਕੋਲ ਪਹੁੰਚਿਆ ਤੇ ਇੱਕ ਕਟੋਰਾ ਠਾਕੁਰ ਨੂੰ ਦਿੱਤਾ ਤੇ ਇੱਕ ਖੁਦ ਨੇ ਲਿਆ ਤੇ ਬੈਠ ਗਏ ਪੰਗਤ ਵਿੱਚ ਭੋਜਨ ਮੰਗਣ। ਥੋੜ੍ਹੀ ਦੇਰ ਵਿੱਚ ਹੀ ਦੋਵਾਂ ਦੀ ਵਾਰੀ ਆ ਗਈ ਤੇ ਉਹਨਾਂ ਦੇ ਕਟੋਰੇ ਵਿੱਚ ਹਲਵਾ, ਪੂਰੀ ਤੇ ਸਬਜ਼ੀ ਸੀ।
ਹੁਣ ਜੱਟ ਤਾਂ ਖਾਣਾ ਆਉਂਦੇ ਹੀ ਖਾਣ ਤੇ ਟੁੱਟ ਪਿਆ। ਲੋਕ ਦੇਖ ਰਹੇ ਹਨ ਜਾਂ ਗੱਲਾਂ ਕਰ ਰਹੇ ਹਨ, ਇਸ ਦਾ ਉਸ ਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਪਰ ਠਾਕਰ ਤਾਂ ਠਹਿਰੇ ਇੱਜ਼ਤਦਾਰ ਆਦਮੀ, ਇਸ ਤਰ੍ਹਾਂ ਜ਼ਮੀਨ ਤੇ ਬੈਠ ਕੇ ਪੰਗਤ ਵਿੱਚ ਖਾਣਾ ਉਹਨੂੰ ਚੰਗਾ ਨਹੀਂ ਸੀ ਲੱਗ ਰਿਹਾ। ਉਹਨਾਂ ਨੂੰ ਏਦਾਂ ਲੱਗ ਰਿਹਾ ਸੀ ਕਿ ਜਿਵੇਂ ਸਭ ਲੋਕ ਉਹਨਾਂ ਨੂੰ ਹੀ ਵੇਖ ਰਹੇ ਆ। ਠਾਕਰ ਨੇ ਹੌਲੀ ਜਿਹੀ ਜੱਟ ਦੇ ਕੰਨ ਵਿੱਚ ਕਿਹਾ, ਮਿੱਤਰ, ਇੱਥੋਂ ਚੱਲੋ, ਕਿਤੇ ਦੂਰ ਬੈਠ ਕੇ ਖਾਵਾਂਗੇ, ਸਭ ਲੋਕ ਸਾਨੂੰ ਹੀ ਵੇਖ ਰਹੇ ਆ। ਦੋਵਾਂ ਨੇ ਆਪਣਾ ਕਟੋਰਾ ਚੁੱਕਿਆ ਤੇ ਕਿਤੇ ਦੂਰ ਬੈਠ ਕੇ ਦਰਖਤ ਦੇ ਹੇਠਾਂ ਖਾਣ ਲਈ ਤੁਰ ਪਏ। ਅਜੇ ਦੋ ਕਦਮ ਵੀ ਨਹੀਂ ਅੱਗੇ ਰੱਖੇ ਉਹਨਾਂ ਨੇ ਕਿ ਠਾਕੁਰ ਸਾਹਿਬ ਨੂੰ ਠੋਕਰ ਲੱਗੀ ਤੇ ਉਹਨਾਂ ਦਾ ਕਟੋਰਾ ਜ਼ਮੀਨ ਤੇ ਡਿੱਗ ਪਿਆ। ਜ਼ਮੀਨ ਤੇ ਡਿੱਗਦੇ ਹੀ ਕਟੋਰਾ ਟੁੱਟ ਗਿਆ ਤੇ ਪੂਰਾ ਭੋਜਨ ਜ਼ਮੀਨ ਤੇ ਖਿੱਲਰ ਗਿਆ। ਹੁਣ ਤਾਂ ਠਾਕੁਰ ਸਾਹਿਬ ਦੀ ਰੋਣ ਵਾਲੀ ਹਾਲਤ ਹੋ ਗਈ। ਪਹਿਲਾਂ ਤਾਂ ਉਹਨਾਂ ਕੋਲ ਭਾਂਡਾ ਹੀ ਨਹੀਂ ਸੀ। ਭਾਂਡੇ ਦਾ ਜਿਵੇਂ ਕਿਵੇਂ ਜੱਟ ਨੇ ਜੁਗਾੜ ਕੀਤਾ ਤਾਂ ਪੰਗਤ ਵਿੱਚ ਬੈਠ ਕੇ ਮੰਗ ਕੇ ਖਾਣ ਦੀ ਹਿੰਮਤ ਨਹੀਂ ਹੋ ਰਹੀ ਸੀ। ਚਲੋ ਬੇਸ਼ਰਮ ਬਣ ਕੇ ਜਿਵੇਂ ਕਿਵੇਂ ਮੰਗ ਵੀ ਲਿਆ। ਇਹ ਤਾਂ ਉਹੀ ਗੱਲ ਹੋ ਗਈ ਕਿ ਹੱਥ ਤਾਂ ਆਇਆ ਪਰ ਮੂੰਹ ਨਾ ਲੱਗਾ। ਠਾਕੁਰ ਸਾਹਿਬ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਖਾਣਾ ਤਾਂ ਉਹਨਾਂ ਨੂੰ ਭੰਡਾਰੇ ਤੋਂ ਦੁਬਾਰਾ ਵੀ ਮਿਲ ਜਾਵੇਗਾ, ਪਰ ਲੈਣ ਕਿਸ ਵਿੱਚ? ਮੁਸੀਬਤ ਤਾਂ ਇਹ ਸੀ ਕਿ ਇੱਕੋ ਹੀ ਤਾਂ ਕਟੋਰਾ ਜਿਵੇਂ ਕਿਵੇਂ ਉਹਨਾਂ ਦੇ ਮਿੱਤਰ ਨੇ ਜੁਗਾੜ ਕੀਤਾ ਸੀ, ਉਹ ਵੀ ਟੁੱਟ ਚੁੱਕਾ ਸੀ। ਜੱਟ ਨੂੰ ਠਾਕੁਰ ਸਾਹਿਬ ਦੀ ਹਾਲਤ ਤੇ ਬੜੀ ਦਇਆ ਆ ਰਹੀ ਸੀ। ਉਹਨਾਂ ਨੇ ਠਾਕੁਰ ਸਾਹਿਬ ਨੂੰ ਕਿਹਾ ਕਿ ਠਾਕੁਰ ਸਾਹਿਬ, ਹੁਣ ਤਾਂ ਇੱਕੋ ਹੀ ਰਸਤਾ ਬਚਿਆ ਵਾ, ਮੈਂ ਜਲਦੀ ਨਾਲ ਆਪਣਾ ਖਾਣਾ ਖਾ ਲੈਣਾ ਵਾਂ, ਫਿਰ ਤੁਸੀਂ ਇਹ ਕਟੋਰਾ ਲੈ ਕੇ ਦੁਬਾਰਾ ਤੋਂ ਖਾਣਾ ਮੰਗ ਕੇ ਲੈ ਆਉਣਾ। ਇਸ ਕਟੋਰੇ ਵਿੱਚ। ਠਾਕੁਰ ਸਾਹਿਬ ਭਲਾ ਕਿਸੇ ਦੇ ਜੂਠੇ ਭਾਂਡੇ ਵਿੱਚ ਕਿਵੇਂ ਖਾਣਾ ਖਾ ਸਕਦੇ ਸਨ? ਉਹਨਾਂ ਨੇ ਇਹ ਸੁਣ ਕੇ ਬੁਰਾ ਜਿਹਾ ਮੂੰਹ ਬਣਾ ਲਿਆ। ਹੁਣ ਤਾਂ ਜੱਟ ਨੂੰ ਬੜਾ ਹੀ ਗੁੱਸਾ ਆਇਆ। ਜੱਟ ਨੇ ਵੀ ਅੱਜ ਜੋਸ਼ ਵਿੱਚ ਪਹਿਲੀ ਵਾਰ ਆਪਣਾ ਮੂੰਹ ਖੋਲ੍ਹਿਆ ਤੇ ਬੋਲਿਆ, ਤੰਗੀ ਵਿੱਚ ਵੀ ਇੰਨੀ ਆਕੜ ਠੀਕ ਨਹੀਂ ਹੈਗੀ। ਠਾਕੁਰ ਸਾਈਂ ਏ, ਖਾਣਾ ਹੈ ਤਾਂ ਖਾਓ, ਨਹੀਂ ਤੇ ਬੈਠੇ ਰਹੋ ਭੁੱਖੇ। ਇੱਕ ਭਾਂਡੇ ਦਾ ਜਿਵੇਂ ਕਿਵੇਂ ਜੁਗਾੜ ਕੀਤਾ ਸੀ, ਉਹ ਵੀ ਤੁਹਾਡੇ ਤੋਂ ਸੰਭਾਲਿਆ ਨਹੀਂ ਗਿਆ, ਤੇ ਹੁਣ ਨਖਰੇ ਵੇਖੋ। ਹੁਣ ਕੋਈ ਠਾਕਰੀ ਠੁਕਰੀ ਨਹੀਂ ਰਹਿ ਗਈ, ਅਸੀਂ ਦੋਵੇਂ ਇੱਕੋ ਜਿਹੇ ਹੈਗੇ ਆ ਇੱਥੇ। ਜਾਓ ਚੁੱਪਚਾਪ ਇਹ ਭਾਂਡਾ ਚੁੱਕੋ ਤੇ ਖਾਣਾ ਮੰਗ ਕੇ ਲਿਆਓ। ਪਰ ਮਰਦਾ ਕੀ ਨਾ ਕਰਦਾ, ਕੋਈ ਹੋਰ ਹੱਲ ਵੀ ਨਹੀਂ ਸੀ। ਠਾਕੁਰ ਨੇ ਜੱਟ ਦਾ ਜੂਠਾ ਕਟੋਰਾ ਲਿਆ ਤੇ ਫਿਰ ਤੋਂ ਪੰਗਤ ਵਿੱਚ ਖਾਣਾ ਮੰਗਣ ਬੈਠ ਗਏ। ਖਾਣਾ ਲਿਆ ਤੇ ਦੂਰ ਦਰਖਤ ਦੇ ਹੇਠਾਂ ਬੈਠ ਕੇ ਖਾ ਕੇ ਆਪਣੀ ਭੁੱਖ ਮਿਟਾਈ। ਇੱਧਰ ਜੱਟ ਰਾਤ ਦਿਨ ਕੰਮ ਲੱਭਣ ਵਿੱਚ ਲੱਗਾ ਰਹਿੰਦਾ। ਆਖਰ ਉਹਦੀ ਜਿਹੜੀ ਮਿਹਨਤ ਸੀ ਉਹ ਰੰਗ ਲਿਆਈ ਤੇ ਇੱਕ ਸੇਠ ਦੇ ਇੱਥੇ ਪਹਿਰੇਦਾਰੀ ਦਾ ਕੰਮ ਉਹਨੂੰ ਮਿਲ ਗਿਆ। ਉਹਨੇ ਆ ਕੇ ਠਾਕੁਰ ਸਾਹਿਬ ਨੂੰ ਦੱਸਿਆ, ਠਾਕੁਰ ਸਾਹਿਬ ਬੜਾ ਚੰਗਾ ਕੰਮ ਮਿਲਿਆ। ਦੋਵੇਂ ਹੱਸਦੇ ਖੁਸ਼ੀ-ਖੁਸ਼ੀ ਪਹਿਰੇਦਾਰੀ ਕਰਨ ਲੱਗੇ।
ਹੌਲੀ-ਹੌਲੀ ਮਹੀਨੇ ਬੀਤੇ, ਫਿਰ ਸਾਲ ਵੀ ਬੀਤ ਗਿਆ। ਦੋਵਾਂ ਨੇ ਕਾਫੀ ਧਨ ਇਕੱਠਾ ਕਰ ਲਿਆ ਸੀ। ਇੱਕ ਦਿਨ ਜੱਟ ਨੇ ਠਾਕੁਰ ਸਾਹਿਬ ਨਾਲ ਗੱਲ ਕੀਤੀ, ਠਾਕੁਰ ਸਾਹਿਬ, ਹੁਣ ਅਸੀਂ ਕਾਫੀ ਧਨ ਇਕੱਠਾ ਕਰ ਲਿਆ, ਤੁਸੀਂ ਇਸ ਧਨ ਨਾਲ ਆਪਣਾ ਕਾਰੋਬਾਰ ਦੁਬਾਰਾ ਸ਼ੁਰੂ ਕਰ ਸਕਦੇ ਹੋ ਤੇ ਮੈਂ ਵੀ ਇੱਕ ਨਵੇਂ ਬਲਦ ਦੀ ਜੋੜੀ ਲੈ ਕੇ ਜੇ ਥੋੜ੍ਹੀ ਜ਼ਮੀਨ ਖਰੀਦ ਕੇ ਆਪਣਾ ਕੰਮ ਵਧਾ ਸਕਦਾ। ਇਸ ਲਈ ਹੁਣ ਸਾਨੂੰ ਆਪਣੇ ਘਰ ਚੱਲਣਾ ਚਾਹੀਦਾ। ਦੋਵਾਂ ਨੇ ਫੈਸਲਾ ਕਰ ਲਿਆ ਕਿ ਅਗਲੇ ਦਿਨ ਹੀ ਉਹ ਆਪਣੇ ਘਰ ਲਈ ਨਿਕਲ ਜਾਣਗੇ। ਉਹਨਾਂ ਨੇ ਸੇਠ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਆਪਣਾ ਰੁਪਈਆ ਪੈਸਾ ਲੈ ਕੇ ਆਪਣੇ ਪਿੰਡ ਵੱਲ ਨੂੰ ਚੱਲ ਪਏ। ਦੋ ਤਿੰਨ ਦਿਨ ਦਾ ਸਫ਼ਰ ਕਰਨ ਤੋਂ ਬਾਅਦ ਦੋਵੇਂ ਆਪਣੇ ਪਿੰਡ ਪਹੁੰਚੇ ਤੇ ਦੋਵਾਂ ਨੇ ਉਸ ਪੈਸੇ ਨਾਲ ਆਪਣਾ ਆਪਣਾ ਕੰਮ ਸ਼ੁਰੂ ਕਰ ਦਿੱਤਾ। ਉਹ ਹੌਲੀ-ਹੌਲੀ ਉਹਨਾਂ ਦੇ ਦਿਨ ਜਿਹੜੇ ਸੀ ਚੰਗੇ ਹੁੰਦੇ ਚਲੇ ਗਏ ਤੇ ਇੱਕ ਦਿਨ ਉਹ ਵੀ ਆਇਆ ਕਿ ਉਹਨਾਂ ਦੋਵਾਂ ਦਾ ਕੰਮ ਬੁਲੰਦੀਆਂ ਤੇ ਪਹੁੰਚ ਗਿਆ। ਸੇਠ ਨੇ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ ਤੇ ਜੱਟ ਨੇ ਇੱਕ ਜ਼ਮੀਨ ਦਾ ਟੁਕੜਾ ਖਰੀਦ ਲਿਆ ਤੇ ਇੱਕ ਨਵੇਂ ਹਲ ਬਲਦ ਦੀ ਜੋੜੀ ਖਰੀਦ ਲਈ। ਫਿਰ ਤੋਂ ਆਪਣੇ ਕੰਮ ਵਿੱਚ ਜੀ ਜਾਨ ਨਾਲ ਮਿਹਨਤ ਨਾਲ ਜੁਟ ਗਏ। ਹੁਣ ਜੱਟ ਕੋਲ ਬਹੁਤ ਸਾਰੀ ਜ਼ਮੀਨ, ਕਈ ਗਾਵਾਂ, ਬਲਦਾਂ ਦੀਆਂ ਜੋੜੀਆਂ ਸਨ। ਹੁਣ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਧਨ ਦੌਲਤ ਨਾਲ ਪੂਰਾ ਘਰ ਭਰਿਆ ਪਿਆ ਸੀ। ਠਾਕੁਰ ਸਾਹਿਬ ਦਾ ਵਤੀਰਾ ਕੁਝ ਦਿਨ ਤਾਂ ਜੱਟ ਦੇ ਨਾਲ ਠੀਕ ਰਿਹਾ, ਪਰ ਹੌਲੀ-ਹੌਲੀ ਉਹਨਾਂ ਵਿੱਚ ਫਿਰ ਤੋਂ ਉਹੀ ਪੁਰਾਣੀ ਵਾਲੀ ਜਿਹੜੀ ਆਕੜ ਸੀ ਉਹ ਵਾਪਸ ਆਉਣ ਲੱਗੀ। ਹੁਣ ਉਹ ਫਿਰ ਤੋਂ ਜੱਟ ਦਾ ਪਹਿਲਾਂ ਦੀ ਤਰ੍ਹਾਂ ਮਜ਼ਾਕ ਉਡਾਉਣ ਲੱਗੇ। ਜੁੱਤੇ ਨੂੰ ਲੈ ਕੇ ਲੋਕਾਂ ਦੇ ਸਾਹਮਣੇ ਫਿਰ ਤੋਂ ਖਿੱਲੀ ਉਹਨਾਂ ਦੀ ਉਡਾਉਣ ਲੱਗੇ। ਇੱਕ ਵਾਰ ਦੀ ਗੱਲ ਆ, ਠਾਕੁਰ ਨੇ ਜੱਟ ਨੂੰ ਆਪਣੇ ਘਰ ਬੁਲਾਇਆ ਤੇ ਦਸ ਬਾਰਾਂ ਲੋਕਾਂ ਦੇ ਸਾਹਮਣੇ ਕੋਈ ਕੰਮ ਦੱਸਣ ਲੱਗੇ। ਜੱਟ ਵਿਚਾਰਾ ਚੁੱਪਚਾਪ ਉਹ ਕੰਮ ਕਰਨ ਲੱਗਾ। ਫਿਰ ਹੌਲੀ ਜਿਹੀ ਠਾਕੁਰ ਸਾਹਿਬ ਨੇ ਉਹਨਾਂ ਲੋਕਾਂ ਦੇ ਸਾਹਮਣੇ ਕਿਹਾ, ਪਤਾ ਏ ਦੋਸਤੋ, ਇੱਕ ਵਾਰ ਮੈਂ ਇਸ ਨੂੰ ਆਪਣੇ ਪੁਰਾਣੇ ਜੁੱਤੇ ਦਿੱਤੇ ਜਿਨ੍ਹਾਂ ਨੂੰ ਮੈਂ ਪਹਿਨਦਾ ਵੀ ਨਹੀਂ ਸੀ। ਵਿਚਾਰੇ ਨੂੰ ਕਿਸੇ ਰਿਸ਼ਤੇਦਾਰ ਦੇ ਵਿਆਹ ਵਿੱਚ ਜਾਣਾ ਸੀ ਤੇ ਜੁੱਤੇ ਇਸ ਕੋਲ ਹੈ ਨਹੀਂ ਸੀ। ਮੈਂ ਉਹ ਪੁਰਾਣੇ ਜੁੱਤੇ ਇਹਨੂੰ ਦੇ ਦਿੱਤੇ, ਇਹਦੇ ਲਈ ਤਾਂ ਉਹ ਜਿਵੇਂ ਨਵੇਂ ਵਰਗੇ ਸਨ। ਇੰਨਾ ਕਹਿ ਕੇ ਠਾਕੁਰ ਜ਼ੋਰ ਨਾਲ ਠਹਾਕੇ ਮਾਰ-ਮਾਰ ਕੇ ਹੱਸਣ ਲੱਗਾ। ਜਦੋਂ ਜੱਟ ਨੇ ਇਹ ਸੁਣਿਆ ਨਾ, ਉਹਨੂੰ ਬੜਾ ਗੁੱਸਾ ਆਇਆ। ਉਹ ਵੀ ਇੱਕਦਮ ਨਾਲ ਬੋਲਿਆ, ਸੁਣੋ ਦੋਸਤੋ, ਜਦੋਂ ਅਸੀਂ ਪਰਦੇਸ ਵਿੱਚ ਸਨ ਨਾ, ਤਾਂ ਅਸੀਂ ਦੋਵਾਂ ਨੇ ਮਿੱਟੀ ਦੇ ਭਾਂਡੇ ਮੰਗ ਕੇ ਲਏ ਸਨ ਤੇ ਉਹਨਾਂ ਵਿੱਚ ਪੰਗਤ ਵਿੱਚ ਬੈਠ ਕੇ ਖਾਣਾ ਖਾਧਾ ਤੇ ਇਹਨਾਂ ਦਾ ਭਾਂਡਾ ਟੁੱਟ ਗਿਆ। ਪਤਾ ਵਾ ਫਿਰ ਫਿਰ ਕੀ ਹੋਇਆ? ਸਾਰੇ ਲੋਕ ਇੱਕਦਮ ਹੈਰਾਨੀ ਨਾਲ ਜੱਟ ਵੱਲ ਦੇਖਣ ਲੱਗੇ। ਦੱਸੋ ਕੀ ਹੋਇਆ ਉਦੋਂ? ਇਸ ਤੋਂ ਪਹਿਲਾਂ ਕਿ ਜੱਟ ਕੁਝ ਬੋਲ ਪਾਉਂਦਾ, ਠਾਕੁਰ ਨੇ ਉਹਦਾ ਮੂੰਹ ਬੰਦ ਕਰ ਦਿੱਤਾ ਤੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਅੰਦਰ ਲੈ ਗਏ ਤੇ ਅੰਦਰ ਜਾ ਕੇ ਬੋਲਿਆ, ਕੁਝ ਨਹੀਂ ਦੋਸਤੋ, ਇਹਨਾਂ ਦੀ ਤਾਂ ਮਜ਼ਾਕ ਕਰਨ ਦੀ ਆਦਤ ਆ, ਐਦਾਂ ਹੀ ਕੁਝ ਵੀ ਬੋਲਦੇ ਰਹਿੰਦੇ ਆ। ਐਦਾਂ ਕਰਕੇ ਉਹ ਜੱਟ ਨੂੰ ਘਰ ਦੇ ਅੰਦਰ ਲੈ ਗਿਆ ਤੇ ਜਾ ਕੇ ਹੱਥ ਪੈਰ ਜੋੜ ਕੇ ਮਿੰਨਤਾਂ ਕਰਨ ਲੱਗਾ, ਦੇਖ ਇਹ ਗੱਲ ਪਿੰਡ ਵਿੱਚ ਕਿਸੇ ਨੂੰ ਨਾ ਦੱਸ ਦੇਣਾ, ਆਪਣੀ ਇਸ ਪਿੰਡ ਵਿੱਚ ਵੱਡੀ ਇੱਜ਼ਤ ਆ, ਸਾਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਦੇਖ, ਮੈਂ ਤੇਰੇ ਹੱਥ ਜੋੜਦਾ ਵਾਂ। ਜੱਟ ਨੇ ਗੁੱਸੇ ਨਾਲ ਕਿਹਾ, ਜੋ ਤੂੰ ਮੇਰੀ ਸਾਰੇ ਪਿੰਡ ਵਿੱਚ ਬੇਇੱਜ਼ਤੀ ਕਰਦਾ ਰਹਿਣਾ ਵਾਂ, ਕੀ ਪਤਾ ਕਿੰਨੇ ਲੋਕਾਂ ਦੇ ਸਾਹਮਣੇ ਤੂੰ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਇਸ ਨੂੰ ਪੁਰਾਣੇ ਜੁੱਤੇ ਦਿੱਤੇ ਸਨ। ਠਾਕੁਰ ਕਹਿਣ ਲੱਗਾ, ਹੱਥ ਜੋੜਦਾ, ਹੁਣ ਨਹੀਂ ਕਹੂੰਗਾ। ਦੇਖ, ਤੂੰ ਵੀ ਧਿਆਨ ਰੱਖਣਾ, ਤੂੰ ਵੀ ਇਹ ਗੱਲ ਕਿਸੇ ਦੇ ਸਾਹਮਣੇ ਨਾ ਕਹਿ ਦੇਣਾ ਕਿ ਮੈਂ ਤੇਰੇ ਜੂਠੇ ਭਾਂਡੇ ਵਿੱਚ ਖਾਣਾ ਖਾਧਾ ਸੀ। ਇਹ ਸੁਣ ਕੇ ਜੱਟ ਬੋਲਿਆ, ਠੀਕ ਆ, ਨਾ ਮੈਂ ਤੇਰੀ ਕਹਾਂ ਨਾ ਤੂੰ ਮੇਰੀ ਕਹੇ। ਦੋਵੇਂ ਹੱਸਦੇ ਹੋਏ ਬਾਹਰ ਆਏ। ਜੱਟ ਆਪਣੇ ਘਰ ਵੱਲ ਚਲਾ ਗਿਆ, ਪਰ ਜਾਂਦੇ ਜਾਂਦੇ ਬੋਲ ਗਿਆ, ਦੇਖ ਠਾਕੁਰ, ਹੁਣ ਮੈਂ ਤੇਰਾ ਨੌਕਰ ਨਹੀਂ ਆ। ਦੋਵਾਂ ਨੇ ਇੱਕੋ ਜਿਹੀ ਸਥਿਤੀ ਵਿੱਚ ਧਨ ਕਮਾਇਆ ਤੇ ਦੋਵੇਂ ਆਪਣੇ ਘਰ ਵਿੱਚ ਚੰਗਾ ਖਾ ਰਹੇ ਆ, ਚੰਗਾ ਪਹਿਨ ਰਹੇ ਆ। ਇਸ ਲਈ ਹੁਣ ਮੈਨੂੰ ਨੌਕਰ ਸਮਝਣ ਦੀ ਗਲਤੀ ਨਾ ਕਰਨਾ। ਨੌਕਰ ਤਾਂ ਮੈਂ ਤੇਰਾ ਪਹਿਲਾਂ ਵੀ ਨਹੀਂ ਸੀ, ਕਿਹੜੀ ਮੈਂ ਤੇਰੀ ਤਨਖਾਹ ਲੈ ਕੇ ਕੰਮ ਕਰ ਰਿਹਾ ਸੀ, ਪਰ ਫਿਰ ਵੀ ਛੋਟੇ ਵੱਡੇ ਦਾ ਫਰਕ ਕਰਕੇ ਮੈਂ ਤੇਰੇ ਘਰ ਵਿੱਚ ਕੰਮ ਕਰਦਿਆਂ ਜਿਹੜਾ ਵੀ ਤੂੰ ਕਹਿਣਾ ਸੀ ਕਰ ਦਿੰਦਾ ਸੀ, ਪਰ ਹੁਣ ਹੈਸੀਅਤ ਵਿੱਚ ਮੈਂ ਤੇਰੇ ਬਰਾਬਰ ਹਾਂ। ਮੇਰੀ ਤਰਫ ਉਂਗਲੀ ਨਾ ਉਠਾ ਦੇਣਾ, ਨਹੀਂ ਤੇ ਫਿਰ ਮੈਂ ਉਹ ਭਾਂਡੇ ਵਾਲੀ ਗੱਲ ਸਾਰਿਆਂ ਨੂੰ ਦੱਸ ਦਾਂਗਾ। ਇੰਨਾ ਕਹਿ ਕੇ ਜੱਟ ਆਪਣੇ ਘਰ ਚਲਾ ਗਿਆ। ਉਸ ਦਿਨ ਤੋਂ ਬਾਅਦ ਜਿੱਥੇ ਵੀ ਉਹ ਠਾਕੁਰ ਨੂੰ ਆਪਣਾ ਰੁਤਬਾ ਜਿਹਾ ਦਿਖਾਉਂਦੇ ਹੋਏ ਦੇਖਦਾ, ਜੱਟ ਉੱਥੇ ਹੀ ਉਹੀ ਗੱਲ ਲੈ ਕੇ ਬੈਠ ਜਾਂਦਾ। ਪਤਾ ਹੈ ਦੋਸਤੋ, ਪਰਦੇਸ ਵਿੱਚ ਕੀ ਹੋਇਆ? ਬਸ ਠਾਕੁਰ ਉੱਥੇ ਹੀ ਚੁੱਪ ਹੋ ਜਾਂਦਾ। ਇੱਕ ਵਾਰ ਦੀ ਗੱਲ ਆ ਵੀ ਠਾਕੁਰ ਦੇ ਬੇਟੇ ਦੀ ਕੁੜਮਾਈ ਦੀ ਗੱਲ ਚੱਲ ਰਹੀ ਸੀ। ਲੜਕੀ ਵਾਲੇ ਲੜਕੇ ਨੂੰ ਦੇਖਣ ਲਈ ਆਏ ਹੋਏ ਸਨ। ਠਾਕੁਰ ਨੇ ਪਿੰਡ ਦੇ ਸਾਰੇ ਜਿਹੜੇ ਛੋਟੇ ਵੱਡੇ ਲੋਕਾਂ ਨੂੰ ਬੁਲਾਇਆ ਸੀ, ਬਸ ਜੱਟ ਨੂੰ ਹੀ ਜਾਣਬੁੱਝ ਕੇ ਛੱਡ ਦਿੱਤਾ। ਇੱਧਰ ਜੱਟ ਨੂੰ ਜਦੋਂ ਪਤਾ ਚੱਲਿਆ ਵੀ ਠਾਕੁਰ ਦੇ ਬੇਟੇ ਦਾ ਰਿਸ਼ਤਾ ਕਰਨ ਵਾਲੇ ਆ ਰਹੇ ਆ ਤੇ ਸਭ ਨੂੰ ਬੁਲਾਇਆ ਗਿਆ ਵਾ, ਬਸ ਮੈਨੂੰ ਹੀ ਨਹੀਂ ਬੁਲਾਇਆ। ਉਸ ਨੂੰ ਬੜਾ ਹੀ ਗੁੱਸਾ ਆਇਆ ਤੇ ਉਹ ਬਿਨਾਂ ਬੁਲਾਏ ਹੀ ਠਾਕੁਰ ਦੇ ਘਰ ਜਾ ਪਹੁੰਚਿਆ। ਹਵੇਲੀ ਦੇ ਬੂਹੇ ਦੇ ਪਹੁੰਚਦੇ ਹੀ ਜੱਟ ਨੇ ਦੋਵੇਂ ਹੱਥ ਸਿਰ ਤੋਂ ਉੱਚੇ ਚੁੱਕ ਕੇ ਜ਼ੋਰ ਨਾਲ ਰਾਮ ਰਾਮ ਭਾਈ ਸਭ ਨੂੰ ਬੁਲਾਈ ਤੇ ਇਦਾਂ ਕਿਹਾ। ਹਵੇਲੀ ਦੇ ਅੰਦਰ ਉਹ ਚਲਾ ਗਿਆ। ਠਾਕੁਰ ਦੀ ਨਜ਼ਰ ਜਿਵੇਂ ਹੀ ਜੱਟ ਤੇ ਪਈ ਤਾਂ ਬਹੁਤ ਗੁੱਸੇ ਹੋ ਗਿਆ, ਪਰ ਕਿਹਾ ਕੁਝ ਨਹੀਂ ਤੇ ਚੁੱਪ ਕਰਕੇ ਉਹਦੇ ਮੂੰਹ ਵੱਲ ਵੇਖਦਾ ਰਹਿ ਗਿਆ। ਜੱਟ ਹੱਸਦੇ ਹੋਏ ਆਇਆ ਤੇ ਸਭ ਲੋਕਾਂ ਦੇ ਸਾਹਮਣੇ ਬੋਲਿਆ, ਠਾਕੁਰ ਸਾਹਿਬ, ਅੱਜ ਤਾਂ ਉਹ ਗੱਲ ਸੋਚ ਸੋਚ ਕੇ ਮੈਨੂੰ ਸਵੇਰ ਤੋਂ ਹਾਸਾ ਆ ਰਿਹਾ। ਠਾਕੁਰ ਸਾਹਿਬ ਨੇ ਕਿਹਾ, ਕਿਹੜੀ ਗੱਲ? ਉਹੀ ਪਰਦੇਸ ਵਾਲੀ। ਠਾਕੁਰ ਨੇ ਜਦੋਂ ਇਹ ਸੁਣਿਆ ਤਾਂ ਉਹਦਾ ਰੰਗ ਪੀਲਾ ਪੈ ਗਿਆ। ਬੇਟੇ ਦਾ ਰਿਸ਼ਤਾ ਕਰਨ ਵਾਲੇ ਬੈਠੇ ਸਨ ਤੇ ਇਹ ਮੇਰੀ ਪੋਲ ਪੱਟੀ ਖੋਲ ਰਿਹਾ ਵਾ। ਇਹਨਾਂ ਲੋਕਾਂ ਨੂੰ ਜੇਕਰ ਪਤਾ ਚੱਲ ਗਿਆ ਕਿ ਮੈਂ ਪਰਦੇਸ ਵਿੱਚ ਭੀਖ ਤੱਕ ਮੰਗੀ ਸੀ ਤੇ ਇਸ ਦੇ ਜੂਠੇ ਭਾਂਡੇ ਵਿੱਚ ਖਾਣਾ ਖਾਧਾ ਸੀ, ਤਾਂ ਇਹ ਮੇਰੇ ਘਰ ਵਿੱਚ ਰਿਸ਼ਤਾ ਨਹੀਂ ਕਰਨਗੇ। ਠਾਕਰ ਦੀ ਤਾਂ ਹੁਣ ਜਾਨ ਗਲ ਵਿੱਚ ਆ ਗਈ ਸੀ। ਉਹ ਇਸ਼ਾਰੇ ਨਾਲ ਜੱਟ ਨੂੰ ਚੁੱਪ ਰਹਿਣ ਲਈ ਕਹਿ ਰਿਹਾ ਸੀ, ਪਰ ਜੱਟ ਜੱਟ ਕਿੱਥੇ ਮੰਨਣ ਵਾਲਾ ਸੀ। ਹੁਣ ਤਾਂ ਲੜਕੀ ਵਾਲੇ ਵੀ ਜੱਟ ਨੂੰ ਕਹਿਣ ਲੱਗੇ, ਦੱਸੋ ਭਾਜੀ, ਦੱਸੋ ਪਰਦੇਸ ਵਿੱਚ ਕੀ ਹੋਇਆ ਸੀ, ਅਸੀਂ ਵੀ ਜਾਣਨਾ ਚਾਹੁੰਦੇ ਹਾਂ। ਜੱਟ ਨੇ ਬੋਲਣਾ ਸ਼ੁਰੂ ਕੀਤਾ ਕਿ ਪਰਦੇਸ ਵਿੱਚ ਅਸੀਂ ਦੋਵਾਂ ਨੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ, ਜਿਸ ਦਾ ਲੇਖਾ ਜੋਖਾ ਠਾਕਰ ਸਾਹਿਬ ਵੇਖਦੇ ਸਨ ਤੇ ਬਾਕੀ ਬਾਹਰ ਅੰਦਰ ਦਾ ਕੰਮ ਮੈਂ ਵੇਖਦਾ ਸੀ। ਇੱਕ ਦਿਨ ਹੋਇਆ ਕੀ ਵੀ ਠਾਕਰ ਸਾਹਿਬ ਖਾਣਾ ਖਾ ਰਹੇ ਸਨ ਤੇ ਇਹਨਾਂ ਦੀ ਮੇਜ਼ ਤੇ ਸੱਤੇ ਪਕਵਾਨ ਸਜੇ ਹੋਏ ਸਨ। ਮੈਂ ਹੇਠਾਂ ਬੈਠ ਕੇ ਖਾਣਾ ਖਾ ਰਿਹਾ ਸੀ। ਮੇਰੇ ਖਾਣੇ ਨੂੰ ਕੁੱਤਾ ਜੂਠਾ ਕਰ ਗਿਆ, ਪਰ ਠਾਕਰ ਸਾਹਿਬ ਦਾ ਵੱਡਾ ਦਿਲ ਦੇਖੋ, ਉਹਨਾਂ ਨੇ ਆਪਣਾ ਖਾਣਾ ਮੈਨੂੰ ਖਿਲਾ ਦਿੱਤਾ। ਇਹ ਸੁਣ ਕੇ ਲੜਕੀ ਵਾਲੇ ਬੜੇ ਹੀ ਖੁਸ਼ ਹੋਏ ਤੇ ਉਹਨਾਂ ਨੇ ਠਾਕਰ ਸਾਹਿਬ ਨੂੰ ਇਹ ਕਿਹਾ ਵੀ ਠਾਕਰ ਸਾਹਿਬ, ਤੁਸੀਂ ਤਾਂ ਬੜੇ ਦਰਿਆ ਦਿਲ ਇਨਸਾਨ ਹੋ, ਚਲੋ ਇਹ ਰਿਸ਼ਤਾ ਪੱਕਾ ਕਰ ਦਿੰਨੇ ਆ। ਇੰਨਾ ਕਹਿ ਕੇ ਉਹ ਰਿਸ਼ਤਾ ਪੱਕਾ ਕਰਕੇ ਉੱਥੋਂ ਚਲੇ ਗਏ। ਇੱਧਰ ਠਾਕਰ ਸਾਹਿਬ ਨੇ ਭਗਵਾਨ ਦਾ ਧੰਨਵਾਦ ਕੀਤਾ ਵੀ ਸਹੀ ਸਮੇਂ ਤੇ ਜੱਟ ਨੇ ਆਪਣੀ ਜ਼ੁਬਾਨ ਤੇ ਕੰਟਰੋਲ ਕਰ ਲਿਆ ਤੇ ਗੱਲ ਨੂੰ ਬਦਲ ਦਿੱਤਾ, ਨਹੀਂ ਤਾਂ ਅੱਜ ਮੇਰੇ ਬੇਟੇ ਦਾ ਰਿਸ਼ਤਾ ਟੁੱਟ ਜਾਣਾ ਸੀ। ਉਹ ਜੱਟ ਨੂੰ ਇੱਕ ਕਮਰੇ ਵਿੱਚ ਲਿਜਾ ਕੇ ਬੋਲਿਆ, ਕਿਉਂ ਮੇਰੇ ਪਿੱਛੇ ਪਿਆ ਹੋਇਆ ਵਾਂ ਤੇ ਮੇਰੀ ਜਾਨ ਲੈ ਕੇ ਹੀ ਤੂੰ ਰਵੇਂਗਾ? ਅੱਜ ਵੀ ਮੇਰੇ ਬੇਟੇ ਦੇ ਰਿਸ਼ਤੇ ਕਰਨ ਵਾਲੇ ਆਏ ਹੋਏ ਸਨ, ਤਾਂ ਉਹਨਾਂ ਦੇ ਸਾਹਮਣੇ ਵੀ ਇਹ ਗੱਲ ਕਰਨੀ ਜ਼ਰੂਰੀ ਸੀ ਕਿ ਆਖਰ ਤੂੰ ਸੋਚ ਕੇ ਹੀ ਰੱਖਿਆ ਹੋਇਆ ਵਾ ਵੀ ਤੂੰ ਤੂੰ ਰੱਟਾ ਪਾਉਣਾ ਹੀ ਪਾਉਣਾ ਵਾ ਆਣ ਕੇ। ਜੱਟ ਨੇ ਅੱਖਾਂ ਦਿਖਾਉਂਦੇ ਹੋਏ ਕਿਹਾ, ਚੰਗਾ ਤਾਂ ਮੈਨੂੰ ਇੱਕ ਗੱਲ ਦੱਸ, ਪੂਰੇ ਪਿੰਡ ਨੂੰ ਤੂੰ ਸੱਦਾ ਦੇ ਕੇ ਬੁਲਾਇਆ ਸੀ, ਬਸ ਮੈਨੂੰ ਹੀ ਛੱਡ ਦਿੱਤਾ। ਅਜਿਹੀ ਤਾਂ ਮੈਂ ਤੇਰੇ ਨਾਲ ਕੀ ਬੁਰਾਈ ਕਰ ਦਿੱਤੀ ਹੈ ਜੋ ਤੂੰ ਮੈਨੂੰ ਨਹੀਂ ਬੁਲਾਇਆ? ਮੈਂ ਤਾਂ ਤੇਰਾ ਬਚਪਨ ਦਾ ਮਿੱਤਰ ਹਾਂ। ਹੁਣ ਠਾਕਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹਨੇ ਮਾਫੀ ਮੰਗਦੇ ਹੋਏ ਕਿਹਾ ਕਿ ਤੂੰ ਮੈਨੂੰ ਮਾਫ ਕਰ ਦੇ ਅਤੇ ਦੇਖ, ਅੱਜ ਤੋਂ ਬਾਅਦ ਇਹ ਜਿਹੜੀ ਗੱਲ ਆ ਨਾ ਪਰਦੇਸ ਵਾਲੀ, ਫਿਰ ਤੋਂ ਕਦੇ ਨਹੀਂ ਕਰਨਾ। ਜੱਟ ਹੱਸਦੇ ਹੋਏ ਬੋਲਿਆ, ਚੰਗਾ ਨਹੀਂ ਕਰਾਂਗਾ, ਪਰ ਇੱਕ ਸ਼ਰਤ ਤੇ, ਤੂੰ ਮੈਨੂੰ ਅੱਜ ਤੋਂ ਬਾਅਦ ਚੌਧਰੀ ਸਾਹਿਬ ਕਹਿ ਕੇ ਬੁਲਾਵੇਂਗਾ, ਜਿਵੇਂ ਮੈਂ ਸਭ ਦੇ ਸਾਹਮਣੇ ਤੈਨੂੰ ਠਾਕਰ ਸਾਹਿਬ ਕਹਿੰਦਾ ਵਾਂ, ਤੂੰ ਮੈਨੂੰ ਚੌਧਰੀ ਸਾਹਿਬ ਕਹੇਂਗਾ। ਠਾਕਰ ਨੇ ਹੱਥ ਜੋੜ ਲਏ ਤੇ ਬੋਲਿਆ, ਓਏ ਮੇਰੇ ਪਿਓ ਚੌਧਰੀ ਸਾਹਿਬ, ਠੀਕ ਆ, ਅੱਜ ਤੋਂ ਮੈਂ ਤੁਹਾਨੂੰ ਚੌਧਰੀ ਸਾਹਿਬ ਹੀ ਕਹਿ ਕੇ ਬੁਲਾਵਾਂਗਾ। ਜੱਟ ਹੱਸਦਾ ਹੋਇਆ ਆਪਣੇ ਘਰ ਚਲਾ ਗਿਆ, ਪਰ ਉਸ ਦਿਨ ਤੋਂ ਬਾਅਦ ਉਸਨੇ ਠਾਕਰ ਦੀ ਬੇਇੱਜ਼ਤੀ ਕਰਨਾ ਬੰਦ ਕਰ ਦਿੱਤਾ ਤੇ ਦੋਵੇਂ ਆਪਣੀ ਘਰ ਗ੍ਰਹਿਸਤੀ ਵਿੱਚ ਪੂਰੀ ਜਾਨ ਨਾਲ ਰਚ ਮਿਚ ਗਏ। ਸੋ ਦੋਸਤੋ, ਅੱਜ ਦੀ ਕਹਾਣੀ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਜੇ ਕਹਾਣੀ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਨਾ, ਤੇ comment ਜ਼ਰੂਰ ਕਰਿਓ ਜੀ, ਦੱਸਣਾ ਜੀ ਤੁਸੀਂ ਕਿੱਥੋਂ ਇਹ ਕਹਾਣੀ ਨੂੰ ਦੇਖ ਰਹੇ ਹੋ, ਆਪਣੇ ਪਿੰਡ, ਸ਼ਹਿਰ, ਆਪਣਾ ਨਾਂ comment ਵਿੱਚ ਜ਼ਰੂਰ ਲਿਖਿਓ ਜੀ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।